ਲੜਕੀ ਆ ਜਦੋਂ ਵਿਆਹੀ ਸੀ, ਇਹਦੇ ਨਾਲ ਫੋਨ ਫੋਨ ਤੇ ਗੱਲ ਕਰਦਾ ਰਹਿੰਦਾ ਸੀਗਾ ਜੀ, ਤੇ ਇਹਨੂੰ ਐ ਸੀ ਵੀ ਸ਼ਾਇਦ ਇਹ ਲੜਕੀ ਦੇ ਨਾਲ ਮੈਂ ਆਪਣੀ ਕੋਈ ਅੱਗੇ ਦੋਸਤੀ ਜਾਂ ਕਿਸੇ ਕਿਸਮ ਦੀ ਗੱਲਬਾਤ ਵਧਾਵਾਂ, ਤੇ ਇਹਨੂੰ ਇਸੇ ਬਹਾਨੇ ਨਾਲ ਹੀ ਉਹਨੇ ਬਾਹਰ ਬੁਲਾਇਆ ਸੀ।
ਉਹ ਪ੍ਰੋਫਾਈਲ ਕੀ ਹੈ ਉਹਦੀ ਬੰਦੇ ਦੀ, ਮੈਰਿਡ ਆ ਕਿਆ ਹੈ?
ਉਹਦਾ ਜਿਹੜੀ ਪਰਸਨਲ ਲਾਈਫ ਉਹ ਮੈਰਿਡ ਆ, ਪਰ ਉਹਦਾ ਜਿਹੜਾ ਡਿਸਪਿਊਟ ਚੱਲਦਾ ਬਾਈ।
ਅੱਛਾ।
ਉਹ ਇਕੱਲਾ ਹੀ ਰਹਿ ਰਿਹਾ ਉੱਥੇ।
ਕੋਈ ਪਹਿਲਾਂ ਵੀ ਕੋਈ ਉਹਦੇ ਤੇ ਪਰਚਾ?
ਅਸੀਂ ਵੈਰੀਫਾਈ ਕਰ ਲਾਂਗੇ, ਪਰ ਫਿਲਹਾਲ ਤਾਂ ਇਹੀ ਗੱਲ ਕੋਈ ਸਾਹਮਣੇ ਨਹੀਂ ਆਈ।
ਠੀਕ।
ਇਸ ਤਰ੍ਹਾਂ ਜੀ ਮਨਜਿੰਦਰ ਕੌਰ ਜਿਹੜੀ ਹੈ, ਕੁਲਦੀਪ ਸਿੰਘ ਨਾਂ ਦੇ ਵਿਅਕਤੀ ਨੂੰ ਜੇਤੇਵਾਲ ਪਿੰਡ ਵਿਆਹੀ ਹੋਈ ਹੈ। ਇਹਦਾ ਪੇਕਾ ਪਿੰਡ ਹੈ ਨੌਧੇਮਾਜਰਾ। ਇਹ ਆਪਣੇ ਪਿੰਡ ਪੇਕੇ ਪਿੰਡ ਆਈ ਹੋਈ ਸੀ ਤੇ ਇਹ 21 ਤਰੀਕ ਸ਼ਾਮ ਨੂੰ ਘਰੋਂ ਫੋਨ ਸੁਣਦੇ ਸੁਣਦੇ ਘਰੋਂ ਬਾਹਰ ਚਲੀ ਗਈ ਤੇ ਜਦੋਂ ਵਾਪਸ ਨਹੀਂ ਆਈ। ਜਦੋਂ 22 ਤਰੀਕ ਨੂੰ ਸਵੇਰੇ ਇਹਦੀ ਸਿਸਟਰ ਬਲਜਿੰਦਰ ਕੌਰ ਨੇ ਇਹਨੂੰ ਨਹੀਂ ਲੱਭੀ ਤੇ ਉਹ ਦੇਖਣ ਗਏ ਘਰ ਦੇ ਨਾਲ ਨਾਲ, ਥੋੜਾ ਘਰ ਤੋਂ ਅੱਗੇ ਜਾ ਕੇ ਇਹਦੀ ਡੈੱਡ ਬੋਡੀ ਜਿਹੜੀ ਆ ਸ਼ਾਰਪ ਐਜ ਵੈਪਨ ਨਾਲ ਇਹਦੀ ਕਤਲ ਕੀਤਾ ਹੋਇਆ, ਖੂਨ ਨਾਲ ਲੱਥਪੱਥ ਪਈ ਸੀ। ਜਿਹਦੀ ਇਨਫੋਰਮੇਸ਼ਨ ਜਿਹੜੀ ਆ ਸਾਡੇ ਕੋਲ ਆਈ ਤੇ ਸਾਡੇ ਐਸਐਚਓ ਸਾਹਿਬ ਸੁਨੀਲ ਕੁਮਾਰ, ਇੰਸਪੈਕਟਰ ਸਾਹਿਬ ਤੇ ਇੰਸਪੈਕਟਰ ਸੀਆਈਏ ਮਨਪੂਰ ਸਿੰਘ ਜੀ ਇਹ ਮੌਕੇ ਤੇ ਪਹੁੰਚੇ। ਮੌਕੇ ਤੇ ਅਸੀਂ ਇਨਵੈਸਟੀਗੇਸ਼ਨ ਜਿਹੜੀ ਹੈ ਸਾਇੰਟੀਫਿਕ ਤੇ ਇਲੈਕਟ੍ਰੋਨਿਕ ਮਾਧਿਅਮ ਨਾਲ ਕੀਤੀ। ਉਸ ਤੋਂ ਬਾਅਦ ਜਿਹੜਾ ਇਹ ਅਸੀਂ ਇਹਦੇ 'ਚ ਜਿਹੜਾ ਇਹਦਾ ਦੋਸ਼ੀ ਹੈ ਉਹਨੂੰ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ ਹਾਂ। ਇਹ ਦਵਿੰਦਰ ਸਿੰਘ ਨਾਂ ਦਾ ਵਿਅਕਤੀ ਉਸੇ ਪਿੰਡ ਦੇ ਨੇੜੇ ਦਾ ਰਹਿਣ ਵਾਲਾ ਸੀ ਤੇ ਉਹਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਜਿਹੜਾ ਉਹਨੇ ਜਿਸ ਵੈਪਨ ਨਾਲ ਕਤਲ ਕੀਤਾ ਸੀ ਕੁਹਾੜਾ, ਉਹ ਅਸੀਂ ਉਹਦੇ ਕੋਲੋਂ ਰਿਕਵਰ ਕਰ ਲਿਆ। ਉਹਨੂੰ ਕੋਰਟ 'ਚ ਪੇਸ਼ ਕਰਕੇ 4 ਦਿਨ ਦਾ ਉਹਦਾ police ਰਿਮਾਂਡ ਹਾਸਲ ਕੀਤਾ।
ਕਤਲ ਕਰਨ
ਕਰਨ ਦੀ ਵਜ੍ਹਾ ਇਹ ਹੈ, ਜਿਹੜੀ ਉਹਨੇ ਸਾਨੂੰ ਇੰਟਰੋਗੇਸ਼ਨ 'ਚ ਹੁਣ ਤੱਕ ਦੱਸੀ ਹੈ, ਉਹ ਇਹ ਹੈ ਵੀ ਉਹ ਲੜਕੀ ਨਾਲ ਫੋਨ ਤੇ ਗੱਲ ਕਰਕੇ ਉਹਦੇ ਨਾਲ ਗੱਲ ਕਰਕੇ ਉਹਨੂੰ ਆਪਣਾ ਬਣਾ ਨੇੜਤਾ ਵਧਾਉਣੀ ਚਾਹੁੰਦਾ ਸੀ। ਇਸੇ ਝਾਂਸੇ ਦੇ ਕੇ ਉਹਨੇ ਬਾਹਰ ਉਹਨੂੰ ਉੱਥੇ ਬੁਲਾਇਆ ਸੀ।
ਕੋਈ ਉਹਦੇ ਤੇ ਪਹਿਲਾਂ
ਅਜੇ ਤੱਕ ਜਿਹੜਾ ਇਹਦੇ ਬਾਰੇ ਕੋਈ ਪੁਰਾਣਾ ਮਾਮਲਾ ਦਰਜ ਹੋਣ ਵਾਸਤੇ ਅਜੇ ਇਹੋ ਜਿਹੀ ਗੱਲ ਅਜੇ ਸਾਹਮਣੇ ਨਹੀਂ ਆਈ।
ਅਰੈਸਟ ਕਿੱਥੋਂ ਹੋਇਆ? ਅਰੈਸਟ ਕਿੱਥੋਂ ਹੋਇਆ?
ਅਰੈਸਟ ਜਿਹੜਾ ਉੱਥੋਂ ਨਾਲ ਹੀ ਇਲਾਕੇ ਚੋਂ ਹੀ ਕੀਤਾ ਜਿਹੜਾ।
ਕੋਈ ਲੜਕੀ ਨਾਲ
ਉਹਦੀ ਪੁੱਛਗਿੱਛ ਜਾਰੀ ਹੈ, ਪਰ ਪੁਰਾਣੇ ਕੀ ਸੰਬੰਧ ਸੀ, ਕਿੰਨੇ ਸੀ, ਉਹ ਗੱਲ ਸਾਹਮਣੇ ਆ ਜਾਏਗੀ, ਪਰ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਉਹ ਜਿਹੜਾ ਫੜਿਆ ਗਿਆ ਜੀ ਦੋਸ਼ੀ?
ਉਹ ਪਿੰਡ 'ਚ ਲੱਕੜਾਂ ਵੱਢਣ ਦਾ ਕੰਮ ਕਰਦਾ ਵੀ ਕੁਹਾੜਾ ਜਿਹੜੇ ਬੰਦੇ ਕੋਲ ਆਪ ਹੁੰਦਾ, ਉਹ ਉਹੀ ਲੱਕੜਾਂ ਦੀ ਲੇਬਰ ਕਰਦਾ ਤੇ ਇਹਨਾਂ ਦੇ ਘਰ ਤੋਂ ਕਾਫੀ ਉਹਦਾ ਆਉਣਾ ਜਾਣਾ ਸੀ।
ਇਸ ਤੇ
ਜਿਵੇਂ ਪਹਿਲਾਂ ਗੱਲ ਦੱਸੀ ਹੈ ਵੀ ਅਸੀਂ ਸਾਇੰਟੀਫਿਕ ਤੇ ਇਲੈਕਟ੍ਰੋਨਿਕ ਇਨਵੈਸਟੀਗੇਸ਼ਨ ਜਿਹੜੀ ਕੀਤੀ ਹੈ, ਉਹ ਤੋਂ ਸਾਰਾ ਗੱਲ ਕਲੀਅਰ ਹੋਈ ਹੈ।
ਠੀਕ।